ਅੱਜ ਕਿਵੇਂ ਕਿਸਾਨ ਲੀਡਰ ਨੇ ਜਿਹੜੇ ਉਹ ਦੋ ਤਿੰਨ ਨੇ, ਜਿਹੜੇ ਚਾਰ ਨੇ, ਉਹ ਦਿੱਲੀ ਵੀ ਚਲੇ ਗਏ, ਦਿੱਲੀ 'ਚ ਉਤਰ ਕੇ ਪਾਰਲੀਮੈਂਟ 'ਚ ਵੀ ਚਲੇ ਗਏ, ਪਾਰਲੀਮੈਂਟ 'ਚ ਉਤਰ ਕੇ ਰਾਹੁਲ ਗਾਂਧੀ ਦੇ ਆਪਣੀ ਪਾਰਲੀਮੈਂਟ ਦੇ ਅੰਦਰ ਮਿਲ ਕੇ ਵੀ ਫੋਟੋਆਂ ਖਿਚਾ ਲਿਆ, ਬਾਹਰ ਖੜੇ ਮੀਡੀਆ ਨਾਲ ਸੰਬੋਧਨ ਕਰ ਰਹੇ ਸੀ ਤੇ ਉਹ ਗੱਡੀਆਂ 'ਚ ਬਹਿ ਕੇ ਦਿੱਲੀ ਤੋਂ ਵਾਪਸ ਆ ਕੇ ਫਿਰ ਸ਼ੰਭੂ ਬਹਿ ਗਏ। ਫਿਰ ਭਾਈ ਦਿੱਲੀ ਤਾਂ ਤੁਸੀਂ ਪਹੁੰਚ ਗਏ ਸੀ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਸੀ ਰੋਕਿਆ, ਉਹ ਨੌਜਵਾਨ ਨੇ, ਇਹ ਬੱਚੇ ਇਹਨਾਂ ਨੇ ਮਰਵਾਤੇ। ਉਹ ਜਿਹਦੇ ਗੋਲੀ ਵੱਜੀ ਉਹਦਾ ਪਰਿਵਾਰ ਜਾਣੇ। ਹਾਂ, ਜੇ ਤੁਸੀਂ ਅਸਲੇ ਲੈ ਕੇ, ਜੇ ਤੁਸੀਂ ਡੰਡੇ, ਕਿਰਪਾਨਾਂ, ਗੰਡਾਸੇ ਲੈ ਕੇ ਜਾਓਗੇ, ਫਿਰ ਕੌਣ ਜਾਣ ਦੇ ਦੂ? ਤੁਸੀਂ ਜਾ ਕੇ ਜਾਂ ਮੈਂ ਲਾ ਕੇ ਦਿਖਾ ਲਵਾਂ।
ਰਵਨੀਤ ਸਿੰਘ ਬਿੱਟੂ ਨੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਮਾਰੇ ਗਏ ਕਿਸਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਦਰਅਸਲ ਬਿੱਟੂ ਨੇ ਕਿਸਾਨ ਲੀਡਰਾਂ ਨੂੰ ਇਸ ਸਭ ਲਈ ਜ਼ਿੰਮੇਵਾਰ ਦੱਸਿਆ ਹੈ। ਜੀ ਹਾਂ, ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਸਾਨੀ ਅੰਦੋਲਨ ਬਾਰੇ ਬੋਲਦਿਆਂ ਇਹ ਕਿਹਾ ਹੈ ਕਿ ਜਿਹੜੇ ਕਿਸਾਨ ਕਹਿੰਦੇ ਸੀ ਕਿ ਉਹਨਾਂ ਨੂੰ ਸਰਕਾਰ ਵੱਲੋਂ ਰੋਕਿਆ ਗਿਆ ਹੈ, ਉਹ ਸਾਰੇ ਕਿਸਾਨ ਲੀਡਰ ਦਿੱਲੀ ਪਾਰਲੀਮੈਂਟ ਤੱਕ ਪਹੁੰਚ ਗਏ ਨੇ। ਰਾਹੁਲ ਗਾਂਧੀ ਨੂੰ ਉਹਨਾਂ ਦੇ ਕਮਰੇ 'ਚ ਮਿਲ ਕੇ ਆਏ ਨੇ ਅਤੇ ਦੁਬਾਰਾ ਫਿਰ ਤੋਂ ਸ਼ੰਭੂ ਬਾਰਡਰ ਤੇ ਆ ਕੇ ਬੈਠ ਗਏ ਨੇ। ਬਿੱਟੂ ਨੇ ਇਲਜ਼ਾਮ ਲਗਾਇਆ ਕਿ ਕਿਸਾਨ ਲੀਡਰ ਡੰਡੇ, ਗੰਡਾਸੇ ਅਤੇ ਕਿਰਪਾਨਾਂ ਲੈ ਕੇ ਦਿੱਲੀ ਜਾਣਾ ਚਾਹੁੰਦੇ ਸੀ।
ਆਹ ਤੁਹਾਡੇ ਜ਼ਿਲ੍ਹਿਆਂ ਦੇ ਉਗਰਾਹਾਂ ਸਾਹਿਬ ਨੇ, ਚਾਹੇ ਲੱਖੋਵਾਲ ਸਾਹਿਬ ਸੀਗੇ ਕਿਸੇ ਵੇਲੇ ਉਹਨਾਂ ਦੇ ਬੇਟੇ ਆ, ਚਾਹੇ ਰਾਜੇਵਾਲ ਸਾਹਿਬ। ਰਾਜੇਵਾਲ ਸਾਹਿਬ ਦਾ ਅੱਜ ਬਿਆਨ ਤੁਸੀਂ ਸੁਣਿਆ ਹੋਣਾ ਵੀ ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇਹ ਬਲੈਕਮੇਲ ਕਰਨ ਲਈ ਜਿਹੜੇ ਉਹ ਆਪਣੇ ਆਪ ਹੀ ਪਤਾ ਨਹੀਂ ਕਿੰਨੇ ਕੁ ਸੌ ਦੀ ਗਿਣਤੀਆਂ 'ਚ ਨਾਂ ਬਣਾਈ ਬੈਠੇ ਆ, ਜਿਵੇਂ ਦੱਸਿਆ ਬਿੱਲਾ ਲਾਇਆ। ਤੇ ਅੱਜ ਉਹਨਾਂ ਨੇ ਆਪ ਕਿਹਾ ਵੀ ਇਹ ਬਹੁਤ ਵੱਡਾ ਬਲੈਕਮੇਲਿੰਗ ਦਾ ਧੰਦਾ ਸ਼ੁਰੂ ਹੋ ਗਿਆ, ਇਹ ਤੋਂ ਬਹੁਤ ਲੋਕ ਜਿਹੜੇ ਡਰਦੇ ਆ, ਬਚਦੇ ਆ। ਉਦੋਂ ਬਾਅਦ ਇਹ ਗੱਲ ਚਲੋ ਛੱਡੋ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਸੀ ਰੋਕਿਆ, ਉਹ ਨੌਜਵਾਨ ਨੇ, ਇਹ ਬੱਚੇ ਇਹਨਾਂ ਨੇ ਮਰਵਾਤੇ। ਉਹ ਜਿਹਦੇ ਗੋਲੀ ਵੱਜੀ ਉਹਦਾ ਪਰਿਵਾਰ ਜਾਣੇ। ਅੱਜ ਕਿਵੇਂ ਕਿਸਾਨ ਲੀਡਰ ਨੇ ਜਿਹੜੇ ਉਹ ਦੋ ਤਿੰਨ ਨੇ, ਜਿਹੜੇ ਚਾਰ ਨੇ, ਉਹ ਦਿੱਲੀ ਵੀ ਚਲੇ ਗਏ, ਦਿੱਲੀ 'ਚ ਉਤਰ ਕੇ ਪਾਰਲੀਮੈਂਟ 'ਚ ਵੀ ਚਲੇ ਗਏ, ਪਾਰਲੀਮੈਂਟ 'ਚ ਉਤਰ ਕੇ ਰਾਹੁਲ ਗਾਂਧੀ ਦੇ ਆਪਣੀ ਪਾਰਲੀਮੈਂਟ ਦੇ ਅੰਦਰ ਮਿਲ ਕੇ ਵੀ ਫੋਟੋਆਂ ਖਿਚਾ ਲਿਆ, ਬਾਹਰ ਖੜੇ ਮੀਡੀਆ ਨਾਲ ਸੰਬੋਧਨ ਕਰ ਰਹੇ ਸੀ ਤੇ ਉਹ ਗੱਡੀਆਂ 'ਚ ਬਹਿ ਕੇ ਦਿੱਲੀ ਤੋਂ ਵਾਪਸ ਆ ਕੇ ਫਿਰ ਸ਼ੰਭੂ ਬਹਿ ਗਏ। ਫਿਰ ਭਾਈ ਦਿੱਲੀ ਤਾਂ ਤੁਸੀਂ ਪਹੁੰਚ ਗਏ ਸੀ, ਹੋਰ ਦਿੱਲੀ ਕਿਵੇਂ ਪਹੁੰਚਣਾ ਸੀ? ਤੇ ਕੌਣ ਰੋਕਦਾ ਤੁਹਾਨੂੰ ਦਿੱਲੀ ਪਹੁੰਚਣੋਂ?
ਬਹੁਤ ਵੱਡੀ ਗੱਲ ਹੈ।
ਤੁਸੀਂ ਦਿੱਲੀ ਕਿਸ ਤਰੀਕੇ ਨਾਲ ਜਾਣਾ ਚਾਹੁੰਦੇ ਹੋ? ਬੱਸ 'ਚ ਜਾਣਾ ਚਾਹੁੰਦੇ ਹੋ, ਟ੍ਰੇਨ 'ਚ ਜਾਣਾ ਚਾਹੁੰਦੇ ਹੋ, ਜਹਾਜ਼ 'ਚ ਜਾਣਾ ਚਾਹੁੰਦੇ ਹੋ, ਗੱਡੀ 'ਚ ਜਾਣਾ ਚਾਹੁੰਦੇ ਹੋ, ਜਾਓ, ਕੌਣ ਰੋਕਦਾ ਤੁਹਾਨੂੰ? ਹਾਂ, ਜੇ ਤੁਸੀਂ ਅਸਲੇ ਲੈ ਕੇ, ਜੇ ਤੁਸੀਂ ਡੰਡੇ, ਕਿਰਪਾਨਾਂ, ਗੰਡਾਸੇ ਲੈ ਕੇ ਜਾਓਗੇ, ਫਿਰ ਕੌਣ ਜਾਣ ਦੇ ਦੂ? ਤੁਸੀਂ ਜਾ ਕੇ ਜਾਂ ਮੈਂ ਲਾ ਕੇ ਦਿਖਾ ਲਵਾਂ।
ਸਾਰੇ ਤੁਸੀਂ ਫੋਟੋਆਂ ਦੇਖੀਆਂ, ਇੱਥੋਂ ਇਹ ਗੱਲ ਐਕਸਪੋਜ਼ ਹੋ ਗਈ ਵੀ ਕੋਈ ਰੋਕਿਆ ਨਹੀਂ ਤੇ ਪਾਰਲੀਮੈਂਟ ਤੋਂ ਵੱਡੀ ਜਗ੍ਹਾ ਹੀ ਨਹੀਂ ਗੀ। ਜਿੱਥੇ ਕਾਨੂੰਨ ਬਣਦੇ ਉਸ ਪਾਰਲੀਮੈਂਟ 'ਚ ਕਮਰਿਆਂ 'ਚ ਬੈਠੇ ਸੀ, ਉੱਥੇ ਸਾਰੀ ਗੱਲ ਕਰਕੇ ਆਏ ਨੇ।
ਰਵਨੀਤ ਸਿੰਘ ਬਿੱਟੂ ਨੇ ਕਿਸਾਨ ਲੀਡਰ ਰਾਜੇਵਾਲ ਦੇ ਬਿਆਨ ਦਾ ਹਵਾਲਾ ਦਿੰਦਿਆਂ ਕਿਹਾ ਹੈ ਕਿ ਪੰਜਾਬ ਵਿੱਚ ਸੈਂਕੜੇ ਦੀ ਗਿਣਤੀ 'ਚ ਕਿਸਾਨ ਜਥੇਬੰਦੀਆਂ ਬਣ ਰਹੀਆਂ ਨੇ, ਜੋ ਕਿ ਲੋਕਾਂ ਨੂੰ ਬਲੈਕਮੇਲ ਕਰਨ ਦਾ ਕੰਮ ਕਰਦੀਆਂ ਨੇ। ਰਾਜ ਮੰਤਰੀ ਬਿੱਟੂ ਨੇ ਕਿਹਾ ਹੈ ਕਿ ਕਿਸਾਨ ਲੀਡਰ ਕਦੇ ਵੀ ਦਿੱਲੀ ਜਾ ਕੇ ਸਰਕਾਰ ਨਾਲ ਗੱਲਬਾਤ ਕਰ ਸਕਦੇ ਨੇ, ਪਰ ਜੇਕਰ ਲੜਨ ਦੇ ਇਰਾਦੇ ਨਾਲ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਕਾਨੂੰਨ ਆਪਣਾ ਕੰਮ ਜ਼ਰੂਰ ਕਰੇਗਾ।
ਤੇ ਹੁਣ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਹਾਂ, ਪਿੰਡਾਂ 'ਚ ਹੁਣ ਤੁਸੀਂ ਦੇਖ ਲਿਆ ਵੀ ਜਿਹੜਾ ਕਹਿੰਦੇ ਸੀ ਬੀਜੇਪੀ ਦੀ ਸਰਕਾਰ ਰੋਕਦੀ ਹੈ, ਜੇ ਗੱਲ ਕਰਨ ਗਏ ਤਾਂ ਦਿੱਲੀ ਦੇ ਅੰਦਰ ਪਾਰਲੀਮੈਂਟ 'ਚ ਵੀ ਬੈਠ ਕੇ ਆਏ ਨੇ। ਹਾਂ, ਜੇ ਆਪਾਂ ਮਰਨ ਲੜਨ ਜਾਣਾ, ਕੁੱਟਣ ਜਾਣਾ, ਫਿਰ ਤਾਂ ਕਾਨੂੰਨ ਨੇ ਆਪਣਾ ਕੰਮ ਕਰਨਾ, ਉਹ ਕੋਈ ਵੀ ਸਰਕਾਰ ਹੋਵੇ।
Thank you, thank you. ਤਾਂ ਪਿਛਲੇ ਦਿਨੀ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ ਅਤੇ ਕੁਝ ਹੋਰ ਕਿਸਾਨ ਲੀਡਰ ਦਿੱਲੀ ਪਹੁੰਚੇ ਸੀ, ਜਿੱਥੇ ਉਹਨਾਂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਨਾਲ ਉਹਨਾਂ ਦੇ ਦਫ਼ਤਰ ਵਿੱਚ ਮੁਲਾਕਾਤ ਕੀਤੀ ਸੀ, ਜਿਸ ਤੋਂ ਬਾਅਦ ਇਹ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਭਾਜਪਾ ਇਸ ਮੀਟਿੰਗ ਨੂੰ ਆਧਾਰ ਬਣਾ ਕੇ ਦਾਅਵਾ ਕਰ ਰਹੀ ਹੈ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਨਹੀਂ ਰੋਕਿਆ ਜਾ ਰਿਹਾ, ਬਸ਼ਰਤੇ ਕਿਸਾਨ ਗੱਲਬਾਤ ਕਰਨ ਲਈ ਦਿੱਲੀ ਆਉਣ, ਨਾ ਕਿ ਅੰਦੋਲਨ ਕਰਨ ਲਈ। Bureau report, Central Punjab TV.